ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ।
ਦਮਦਮੀ ਟਕਸਾਲ ਦੇ ਮੁਖੀ Harnam Singh ਦਾ ਇਹ ਬਿਆਨ ਅੱਜਕੱਲ ਕਾਫੀ ਚਰਚਾ ਦੇ ਵਿੱਚ ਹੈ। ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਿੱਖਾਂ ਨੂੰ 5-5 ਬੱਚੇ ਪੈਦਾ ਕਰਨੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ 50% ਲੋਕ ਬਾਹਰੋਂ ਆ ਰਹੇ ਨੇ, ਇਸੇ ਲਈ ਲੋੜ ਹੈ ਕਿ Sikh 5-5 ਬੱਚੇ ਪੈਦਾ ਕਰਨ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਬੱਚੇ ਪਾਲਣ ਦੇ ਵਿੱਚ ਦਿੱਕਤ ਹੋਈ ਤਾਂ ਉਹਨਾਂ ਨੂੰ ਟਕਸਾਲ ਭੇਜ ਦੇਣਾ, ਉਹ ਬੱਚਿਆਂ ਦੀ ਸੰਭਾਲ ਕਰਨਗੇ।
ਤੁਹਾਡੇ ਬੱਚੇ ਹੀ ਗੁਰੂ ਘਰਾਂ ਦੇ ਪ੍ਰਚਾਰਕ ਬਣਨੇ, ਰਾਗੀ, ਕਥਾਵਾਚਕ, ਵਿਦਵਾਨ, ਇਹਨਾਂ ਨੇ ਹੀ ਪੰਥ ਦੀ ਅੱਗੇ ਸੇਵਾ ਕਰਨੀ। ਸੋ ਭਾਈ, ਇਸ ਗੱਲ ਤੋਂ ਸੰਕੋਚ ਨਾ ਕਰਿਆ ਕਰੋ। ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ, ਜਥੇਬੰਦੀ 'ਚ ਗੁਰੂ ਘਰ ਨਹੀਂ ਭੇਜ। ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ। ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ Punjab ਦੀ ਵਸੋਂ 50 52 52 ਅਸੀਂ ਆ, 50% ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ। ਮੈਂ ਪੜ੍ਹਾਊਂਗਾ ਵੀ, ਗੁਰਮਤਿ ਦੇ ਵਿਦਵਾਨ ਵੀ ਬਣਾਊਂ, ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ।